ਮੇਰੇ ਵੱਲੋਂ ਜਾਣੀ ਕਿ ਸੁੱਖਾ ਖੇੜੀ ਵੱਲੋਂ ਸਵਾਗਤ ਹੈ। ਲਗਾਤਾਰ ਦਿੱਲੀ ਬਾਰਡਰਾਂ ਤੇ ਜਿਹੜੇ ਨੇ ਕਲਾਕਾਰ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ ਤੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਦਾ ਜਿਹੜਾ ਕੰਮ ਆ ਉਹ ਲਗਾਤਾਰ ਪਹਿਲੇ ਦਿਨ ਤੋਂ ਹੀ ਕਰ ਰਹੇ ਨੇ। ਸਿੱਪੀ ਬਾਈ ਜੀ ਪਹੁੰਚੇ ਨੇ। ਬਾਈ ਜੀ, ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਸ਼ਾਂਤਪੂਰਵਕ ਚੱਲ ਰਹੇ ਨੇ, ਰੂਪਰੇਖਾ ਉਲੀਕੀ ਜਾਂਦੀ ਪਈ ਆ। ਹੁਣ ਕੀ ਲੱਗਦਾ ਕਿੱਥੇ ਤੱਕ ਠਹਿਰ ਚੁੱਕਿਆ ਆਪਣਾ ਅੰਦੋਲਨ ਤੇ ਅੱਗੇ ਕਿੱਥੇ ਤੱਕ ਕਿੰਨੇ ਸਮੇਂ ਤੱਕ ਪਹੁੰਚੇਗਾ?
ਅੱਜ ਤੋਂ ਥੋੜੇ ਦਿਨ ਪਹਿਲਾਂ ਵੀ ਮੈਂ ਇੱਥੇ ਆ ਕੇ ਗਿਆ ਸੀਗਾ ਔਰ ਜਿਹੜਾ ਅੱਜ ਦਾ ਇਕੱਠ ਆ ਉਹਦੇ ਨਾਲੋਂ 3 ਗੁਣਾ ਜ਼ਿਆਦਾ ਆ। ਸੋ ਬਾਬੇ ਦੀ ਕਿਰਪਾ ਆ, ਸਾਡੇ ਜਿਹੜੇ ਨੌਜਵਾਨ ਆ ਉਹ ਜਾਗਰੂਕ ਹੋ ਚੁੱਕੇ ਨੇ ਔਰ ਉਹ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਕਿਸਾਨਾਂ ਦਾ ਤੇ ਸਾਡੇ ਮਜ਼ਦੂਰ ਭਰਾਵਾਂ ਦਾ ਸਾਥ ਦੇ ਰਹੇ ਨੇ ਔਰ ਸਰਕਾਰ ਨੂੰ ਝੁਕਣਾ ਹੀ ਪਊਗਾ ਕਿ ਜੋ ਸਰਕਾਰ ਚੁਣੀ ਆ ਉਹ ਸਾਡੇ, ਜੇ ਪੰਜਾਬੀ ਚ ਕਹੀਏ ਤਾਂ ਸਾਡੇ ਨੌਕਰ ਨੇ ਔਰ ਨੌਕਰ ਕਦੇ ਵੀ ਮਾਲਕ ਤੇ ਰਾਜ ਨਹੀਂ ਕਰ ਸਕਦਾ। ਜਨਤਾ ਮਾਲਕ ਆ ਔਰ ਮਾਲਕ ਦੀ ਸੁਣਨੀ ਪਊ ਉਹਨਾਂ ਨੂੰ। ਜੀ।
ਸਿੱਪੀ ਸਾਹਿਬ, ਪਹਿਲੇ ਦਿਨ ਦੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਦੇ ਅੰਦੋਲਨ ਦੀ ਜੇਕਰ ਗੱਲ ਕਰੀਏ ਕਿ ਲੱਗਦਾ ਕਿ ਲੋਕ, ਨੌਜਵਾਨ, ਬਜ਼ੁਰਗ, ਬੱਚੇ ਜਾਗਰੂਕ ਹੋਏ ਨੇ, ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਵਿਦੇਸ਼ਾਂ ਦੀ ਗੱਲ ਕਰੀਏ ਜਾਂ ਫਿਰ ਦਿੱਲੀ ਇਹਨਾਂ ਬਾਰਡਰਾਂ ਦੀ ਗੱਲ ਕਰੀਏ?
ਡੈਫੀਨਿਟਲੀ ਬਾਈ ਜੀ, ਪਹਿਲੇ ਦਿਨ ਜਦੋਂ ਪ੍ਰੋਟੈਸਟ ਹੋਇਆ ਸੀਗਾ, ਜਦੋਂ ਸ਼ੰਭੂ ਬਾਰਡਰ ਰੋਕਿਆ ਸੀਗਾ, ਉਸ ਦਿਨ ਜਿਹੜਾ ਉੱਥੇ ਇਕੱਠ ਸੀਗਾ ਉਹ ਮੇਰੇ ਹਿਸਾਬ ਦੇ ਨਾਲ ਕੋਈ 5-7 ਹਜ਼ਾਰ ਬੰਦਾ ਸੀਗਾ, ਪਰ ਅੱਜ ਜਿਹੜਾ ਉਹ ਇਕੱਠ ਆ ਉਹ ਲੱਖਾਂ ਦੇ ਵਿੱਚ ਚਲਾ ਗਿਆ ਆ। ਉਸ ਦਿਨ ਜਿੰਨੇ ਨੌਜਵਾਨ ਆਏ ਸੀ ਉਸ ਤੋਂ ਤਾਂ ਮੈਂ ਨਾ ਕਈ ਗੁਣਾ ਜ਼ਿਆਦਾ ਨੌਜਵਾਨ, ਮਤਲਬ ਹੁਣ ਤਾਂ ਇਹ ਗੱਲ ਲੁਕੀ ਰਹਿ ਹੀ ਨਹੀਂ ਗਈ ਔਰ ਹਰ ਇੱਕ ਨੌਜਵਾਨ ਨੂੰ, ਹਰ ਸਾਡੇ ਬਜ਼ੁਰਗ ਨੂੰ, ਸਾਡੇ ਭਰਾਵਾਂ ਨੂੰ, ਈਵਨ ਸਾਡੀਆਂ ਭੈਣਾਂ ਨੂੰ ਵੀ ਘਰੇ ਬੈਠੇ ਪਤਾ ਕਿ ਇਹ ਲੜਾਈ ਕਿਸ ਕੰਮ ਨੂੰ ਲੈ ਕੇ ਲੜ ਰਹੀ ਆ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ, ਪਰ ਜਿਹੜੀ ਹੁਣ ਜਿਹੜੀ ਇਹ news ਆਏ ਹਰ ਤੱਕ ਪਹੁੰਚ ਚੁੱਕੀ ਆ ਔਰ ਨੌਜਵਾਨ ਇਸ ਲਹਿਰ ਨਾਲ ਜੁੜ ਚੁੱਕੇ ਨੇ ਜੀ।
ਸਿੱਪੀ, ਜੇਕਰ ਗੱਲ ਕਰੀਏ ਹੁਣ ਇੱਕ ਆਸ ਹੁੰਦੀ ਸੀ ਸ਼ਾਇਦ ਹੀ ਰਹੀ ਆ ਕਿ ਜਿਹੜੇ ਇਹ ਬਦਲਾਅ।
ਦੇਖੋ ਜੀ, ਜੇ ਗਲਤੀ ਹੋਈ ਨੇ, ਅਸੀਂ ਪਹਿਲਾਂ ਵੀ ਉਹਨਾਂ ਨੂੰ ਹੀ ਫੋਲੋ ਕਰ ਰਹੇ ਸੀ। ਜਿਵੇਂ ਮੈਂ ਹੁਣ ਬੋਲਿਆ ਸੀਗਾ ਕਿ ਸਾਨੂੰ ਉਹਨਾਂ ਨੇ ਕਿਹਾ ਸੀ ਆਪਾਂ 26 ਤਰੀਕ ਦੇ ਨੇੜੇ ਨਵਾਂ ਦਾ ਐਕਸਪੀਰੀਅੰਸ ਬਹੁਤ ਲੰਬਾ ਆ। ਉਹਨਾਂ ਨੇ ਸਾਨੂੰ ਉਸ ਵੇਲੇ ਕਿਹਾ ਸੀਗਾ ਕਿ ਆਪਾਂ, ਪਰ ਉਹਨਾਂ ਨੇ ਤੁਸੀਂ ਜਿੰਨਾ ਕਿਸਾਨਾਂ ਲਈ ਪਾਸ ਕੀਤਾ ਉਹਨਾਂ ਨਾਲ ਤਾਂ ਇੱਕ ਵਾਰੀ ਰਾਏ ਵੀ ਨਹੀਂ ਕੀਤੀ। ਜਦੋਂ ਕਿਸੇ ਨੂੰ ਤੁਸੀਂ ਪੁੱਛਿਆ ਹੀ ਨਹੀਂ, ਕੋਈ ਕਾਨੂੰਨ ਜਦੋਂ ਸਾਡੇ ਲਈ ਪਾਸ ਕੀਤਾ ਤਾਂ ਸਾਡੇ ਨਾਲ ਰਾਏ ਕਰਨੀ ਜ਼ਰੂਰ ਬਣਦੀ ਸੀ, ਸਾਡੇ ਜਥੇਬੰਦੀਆਂ ਦੇ ਨਾਲ ਰਾਏ ਕਰਨੀ ਬਣਦੀ ਸੀ। ਔਰ ਜੇ ਉਹ ਮਤਲਬ ਇਸ ਗੱਲ ਦੇ ਉੱਪਰ ਆ ਗਏ ਨੇ ਕਿ ਅਸੀਂ ਇਹਦੇ ਵਿੱਚ ਕੁਝ ਤਬਦੀਲੀਆਂ ਕਰ ਸਕਦੇ ਹਾਂ, it means ਕਿਤੇ ਨਾ ਕਿਤੇ ਸਰਕਾਰ ਝੁਕੀ ਹੋਈ ਆ। ਉਹਨਾਂ ਦੀ ਕੋਸ਼ਿਸ਼ ਆ ਵੀ ਚਲੋ ਜਿੰਨਾ ਵੀ ਹੋ ਸਕੇ ਉਹਨਾਂ ਉਹ ਇਸ ਕਾਨੂੰਨ ਨੂੰ ਰੱਖ ਲੈਣ, ਪਰ ਜੇ ਸਾਡੇ ਭਰਾ ਡਟੇ ਰਹਿਣਗੇ ਤਾਂ ਡੈਫੀਨੇਟਲੀ ਜਿਹੜੇ ਕਾਨੂੰਨ ਹੈ ਕੈਂਸਲ ਜ਼ਰੂਰ ਹੋਣਗੇ।
ਨਵੀਆਂ ਰਣਨੀਤੀਆਂ ਤੈਅ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਡੀਸੀ ਆਫਿਸ ਦਾ ਘਿਰਾਅ ਹੋ ਗਿਆ ਜਾਂ ਫਿਰ ਜੈਪੁਰ ਜਿਹੜਾ ਹਾਈਵੇ ਦਾ ਘੇਰਨ ਦੀ ਗੱਲ ਹੋ ਗਈ ਆ। ਕੀ ਲੱਗਦਾ ਕਿ ਹੌਲੀ ਹੌਲੀ ਸਟੈਪ ਦੇ ਦੌਰਾਨ ਜਥੇਬੰਦੀਆਂ ਜਿਹੜੇ ਫੈਸਲੇ ਨੇ ਉਹ ਸਹੀ ਸਾਬਿਤ ਹੋਣਗੇ?
ਬਿਲਕੁਲ ਜੀ, ਡੈਫੀਨੇਟਲੀ। ਜਿਵੇਂ ਹੁਣ ਤੱਕ ਇਸ ਅੰਦੋਲਨ ਨੂੰ ਉਹਨਾਂ ਨੇ ਬਹੁਤ ਸੰਭਾਲ ਕੇ ਚਲਾਇਆ ਔਰ ਮੈਂ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦਾ, ਔਰ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦਾ ਲੰਬਾ ਤਜਰਬਾ ਹੈ ਔਰ ਜੇ ਉਹ ਕਹਿ ਰਹੇ ਨੇ ਕਿ ਇਹ ਘਿਰਾਓ ਕਰਨੇ ਤਾਂ ਡੈਫੀਨੇਟਲੀ ਇਹਨਾਂ ਘਿਰਾਓ ਦੇ ਵਿੱਚ ਵੀ ਕੁਝ ਵਧੀਆ ਨਿਕਲ ਕੇ ਆਏਗਾ। ਮੈਂ ਹੁਣੇ ਸਟੇਜ ਤੇ ਸੁਣ ਰਿਹਾ ਸੀ, ਸਾਡੇ ਕੋਈ ਭਰਾ ਬੋਲ ਰਹੇ ਸੀ ਕਿ ਜਿਨ੍ਹਾਂ ਦੇ ਅੰਡਰ ਸਾਰਾ ਜਿਹੜਾ ਆਪਣਾ ਸਫਾਈ ਕਰਮਚਾਰੀ ਆਉਂਦੇ ਨੇ, ਉਹ ਕਹਿੰਦੇ ਅੱਜ ਤੋਂ ਬਾਅਦ ਅਸੀਂ ਜਿਹੜਾ ਕੂੜੇ ਦੇ ਢੇਰ ਆ, ਉਹ ਫਿਰ ਇਹਨਾਂ ਜਿੰਨੇ ਵੀ ਆਪਣੇ ਪੋਲੀਟੀਸ਼ੀਅਨਸ ਨੇ ਜਿਹੜੇ ਦਿੱਲੀ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਢੇਰ ਲਾਉਣੇ ਸ਼ੁਰੂ ਕਰ ਦਾਂਗੇ। ਸੋ ਮਤਲਬ ਹੁਣ ਹਰ ਇੱਕ ਵਰਗ ਇਹਦੇ ਵਿੱਚ ਜੁੜ ਚੁੱਕਿਆ ਹੈ ਤੇ ਜਦੋਂ ਹੁਣ ਹਰੇਕ ਵਰਗ 'ਚ ਜੁੜ ਚੁੱਕਿਆ, ਹਰੇਕ ਬੰਦਾ ਕਿਸਾਨ ਨਾਲ ਆ ਕੇ ਖੜਾ ਹੋ ਗਿਆ, ਤੇ ਡੈਫੀਨੇਟਲੀ ਜਿਹੜੀ ਜੰਗ ਅਸੀਂ ਜ਼ਰੂਰ ਜਿੱਤਾਂਗੇ ਜੀ।
ਕੀ ਲੱਗਦਾ ਕਿ ਮੋਦੀ ਸਰਕਾਰ ਹੋਰ ਸਮਾਂ ਲਏਗਾ ਜਾਂ ਫਿਰ ਮੋਦੀ ਸਰਕਾਰ ਨੂੰ ਹੁਣ ਸਮਝ ਲੈਣਾ ਚਾਹੀਦਾ ਕਿ ਇਹ ਕਿਸਾਨਾਂ ਦੇ ਹੱਕੀ ਕਾਨੂੰਨ ਨਹੀਂ ਹੈਗੇ?
ਸਮਝ ਤਾਂ ਬਹੁਤ ਦੇਰ ਪਹਿਲਾਂ ਹੀ ਲੈਣਾ ਚਾਹੀਦਾ ਸੀ। ਕਿਤੇ ਨਾ ਕਿਤੇ ਇਹ ਵੀ ਹੁੰਦਾ ਜੀ, ਮੈਨੂੰ ਇਹ ਲੱਗਦਾ ਕਿ ਦੇਖੋ, ਇਹ ਅੰਦਰ ਦੀਆਂ ਗੱਲਾਂ ਨੇ, ਕੀ ਪਤਾ ਇਹਨਾਂ ਨੇ ਬਾਹਰਲੀਆਂ ਕੰਟਰੀਆਂ ਨਾਲ ਸੰਧੀਆਂ ਕਰਕੇ ਕਿੰਨੇ ਪੈਸੇ ਖਾ ਚੁੱਕੇ ਹੋਣਗੇ, ਜਿਹੜੇ ਇਹਨਾਂ ਨੂੰ ਹੋ ਸਕਦਾ ਕੋਈ ਕੰਟਰੈਕਟ ਹੋਏ ਹੋਣਗੇ, ਜਿਹੜੇ ਇਹਨਾਂ ਨੂੰ ਹੁਣ ਵਾਪਸ ਕਰਨ ਲੱਗੇ, ਹੋ ਸਕਦਾ ਉਹਨਾਂ ਦੀ ਪੈਨਲਟੀ ਇੰਨੀ ਜ਼ਿਆਦਾ ਪੈਂਦੀ ਹੋਊ, ਉਹਦਾ ਸੋਲੂਸ਼ਨ ਕਰਨ ਵਿੱਚ ਲੱਗੇ ਹੋਣ ਔਰ ਉਸ ਸੋਲੂਸ਼ਨ ਨੂੰ ਹੀ ਟਾਈਮ ਲੱਗ ਰਿਹਾ ਹੋਵੇ। ਮੰਨੇ ਤਾਂ ਪਹਿਲੇ ਦਿਨ ਤੋਂ, ਜਦੋਂ ਸਾਰੀ ਸਾਡੇ ਇੰਡੀਆ ਹੀ ਖਿਲਾਫ ਹੋ ਗਿਆ, ਸਾਰੀ ਜਨਤਾ ਹੀ ਖਿਲਾਫ ਹੋ ਗਈ, ਤਾਂ ਨੈਚੁਰਲ ਉਹਨਾਂ ਨੂੰ ਮੰਨਣਾ ਹੀ ਪੈਣਾ ਆ। ਹੁਣ ਬਸ ਮੇਬੀ ਹੁਣ ਜਿਹੜੀ ਘੁੰਡੀ ਫਸੀ ਹੋਈ ਆ, ਉਹ ਇਹੀ ਹੋਏਗੀ ਕਿ ਜਿਹੜੀ ਗੱਲ ਉਹ ਸਾਡੇ ਨਾਲ ਕਰਦੇ ਨੇ, ਫਿਰ ਉਹ ਜਿਹੜੀਆਂ ਕੰਪਨੀਆਂ ਨਾਲ ਉਹਨਾਂ ਦੇ ਕੰਟਰੈਕਟ ਹੋਏ ਹੋਣਗੇ, ਉਹਨਾਂ ਨਾਲ ਡਿਸਕਸ਼ਨ ਚੱਲਦੀ ਹੋਊਗੀ। ਹੁਣ ਇਹ ਵੀ ਹੋ ਸਕਦਾ ਕਿ ਉਹ ਕੰਟਰੀਆਂ, ਜਿਹੜੀਆਂ ਕੰਪਨੀਆਂ ਨੇ, ਉਹਨਾਂ ਤੋਂ ਜ਼ਿਆਦਾ ਪੈਸੇ ਵਾਪਸ ਪੈਨਲਟੀ ਮੰਗਦੀਆਂ ਹੋਣਗੀਆਂ। ਹੁਣ ਅੰਦਰਲੀ ਗੱਲ ਤਾਂ ਇਹ ਸਰਕਾਰ ਹੀ ਜਾਣਦੀ ਆ, ਪਰ ਇਸ ਗੱਲ ਵਿੱਚ ਮਤਲਬ ਕੋਈ ਝੂਠ ਨਹੀਂ ਹੋ ਸਕਦਾ ਕਿ ਸਰਕਾਰ 100% ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਨੂੰ ਮੰਨੀ ਹੋਈ ਆ। ਬਸ ਇਹ ਲਾਸਟ ਮੂਮੈਂਟ ਚੱਲ ਰਹੀ ਆ, ਸਾਡੇ ਭਰਾ ਅੜੇ ਰਹਿਣ ਤਾਂ ਡੈਫੀਨੇਟਲੀ ਅਸੀਂ ਜੰਗ ਜਿੱਤ ਜਾਂਗੇ।
ਨੌਜਵਾਨਾਂ ਦੀ ਹੌਸਲਾ ਅਫਜ਼ਾਈ ਹਰ ਇੱਕ ਕਲਾਕਾਰ ਨੇ ਆਪਣੇ ਆਪਣੇ ਰੂਪ ਦੇ ਵਿੱਚ ਕੀਤੀ ਆ, ਆਪਣੇ ਆਪਣੇ ਢੰਗ ਰੰਗ ਦੇ ਨਾਲ ਕੀਤੀ ਗਈ ਆ। ਤੁਹਾਡੇ ਵੱਲੋਂ ਵੀ ਇਹ ਜਿਹੜਾ ਗੀਤ ਗਾਇਆ ਗਿਆ ਸੀ ਕਿਸਾਨੀ ਅੰਦੋਲਨ ਦੇ ਚੱਲਦਿਆਂ, ਤੇ ਕੁਝ ਹੋਰ ਨਵਾਂ ਜੋ ਜੋਸ਼ ਹੋਰ ਭਰੇ ਨੌਜਵਾਨਾਂ ਦੀ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਕਿ ਸਪੈਸ਼ਲੀ ਸਾਡੇ ਪੰਜਾਬੀ ਭਰਾਵਾਂ ਵਾਸਤੇ ਕਿ ਅਸੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਆ, ਸਾਨੂੰ ਇਹ ਭੁੱਲਣਾ ਨਹੀਂ ਚਾਹੀਦਾ। ਜਿਸ ਕੌਮ ਨੂੰ ਇਹਨਾਂ ਨੇ ਨਸ਼ੇੜੀ ਦਾ ਕਰਾਰ ਦਿੱਤਾ ਸੀਗਾ, ਜਿਹੜੇ ਪੰਜਾਬ ਨੂੰ ਇਹਨਾਂ ਨੇ ਉੜਤਾ ਪੰਜਾਬ ਜਾਂ ਗਰਕਿਆ ਹੋਇਆ ਪੰਜਾਬ ਕਹਿਤਾ ਸੀ, ਅੱਜ ਉਹੀ ਪੰਜਾਬ ਨੇ ਇਹਨਾਂ ਦੀ ਹਿੱਕ ਤੇ ਆ ਕੇ ਗੋਡਾ ਰੱਖ ਲਿਆ। ਔਰ ਨੌਜਵਾਨਾਂ ਨੂੰ ਮੈਂ ਸੱਚੀ ਇਸ ਗੱਲ ਲਈ ਐਪਰੀਸ਼ੀਏਟ ਕਰਦਾ ਔਰ ਉਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਯਾਰ। ਔਰ ਮੈਂ ਕਿਤੇ ਨਾ ਕਿਤੇ ਇਹ ਸਰਕਾਰ ਦਾ thank you ਵੀ ਅੰਦਰੋਂ ਕਰਨਾ ਚਾਹੁੰਦਾ ਕਿ ਤੂੰ ਇਸ ਸਰਕਾਰ ਨੇ ਜਿਹੜੀ ਸਾਡੀ ਮਰੀ ਹੋਈ ਜ਼ਮੀਰ ਸੀ, ਉਹ ਫਿਰ ਤੋਂ ਜਗਾਤੀ ਆ। ਹੁਣ ਆਉਣ ਵਾਲੇ ਘੱਟੋ ਘੱਟ 50 ਸਾਲ ਸਰਕਾਰ ਪੰਜਾਬ ਵਾਲੇ ਪਾਸੇ ਮੂੰਹ ਨਹੀਂ ਕਰੂਗੀ, ਕਿਉਂਕਿ ਜਦੋਂ ਉਹਨਾਂ ਦਾ ਦਿਲ ਕਰਦਾ ਸੀ ਕਿਤੇ ਪੰਜਾਬੀ ਮਾਂ ਬੋਲੀ, ਤਿੰਨ ਲੈਂਗੁਏਜ ਪੜ੍ਹਾਈਆਂ ਜਾਂਦੀਆਂ ਸੀ, ਪੰਜਾਬੀ, ਹਿੰਦੀ, ਇੰਗਲਿਸ਼, ਇਹਨਾਂ ਨੇ ਪੰਜਾਬੀ ਬੰਦ ਕਰਤੀ। It means ਉਹਨਾਂ ਦਾ ਸਿੱਧਾ ਸਿੱਧਾ ਜਿਹੜਾ ਸੀਗਾ ਉਹ ਨਿਸ਼ਾਨਾ ਪੰਜਾਬ ਸੀ, ਪੰਜਾਬ ਨੂੰ ਖਤਮ ਕਰਨਾ ਸੀ। ਪਰ ਅੱਜ ਸਾਡੇ ਪੰਜਾਬ ਦੀ ਨੌਜਵਾਨੀ ਨੇ ਸਾਬਤ ਕਰਤਾ ਕਿ ਸਾਡੇ ਵਿੱਚ ਜੋ ਬਲੱਡ ਚੱਲਦਾ ਆ, ਉਹ ਸਾਡਾ ਉਹੀ ਪੁਰਾਣਾ ਭਗਤ ਸਿੰਘ ਦਾ ਖੂਨ ਆ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਆਂ ਅਸੀਂ ਤੇ ਐਡੀ ਛੇਤੀ ਨਹੀਂ ਦੱਬਦੇ
ਜੀ। ਧੰਨਵਾਦ ਜੀ। ਸਾਰੀ ਗੱਲਬਾਤ ਦੌਰਾਨ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਹੈਗੀਆਂ ਸਿੱਪੀ ਵੱਲੋਂ ਕਹੀਆਂ ਗਈਆਂ ਨੇ। ਹਾਲਾਂਕਿ ਜਿਹੜਾ ਵੀ ਕਲਾਕਾਰ ਆ ਰਿਹਾ, ਕਿਤੇ ਨਾ ਕਿਤੇ ਨੌਜਵਾਨਾਂ ਨੂੰ ਅੱਗੇ ਰੂਪਰੇਖਾ ਦੇਣ ਦੀ, ਸੇਧ ਦੇਣ ਦੀ ਜਿਹੜੀ ਗੱਲ ਕਰਦੀ ਆ, ਉਹਨਾਂ ਦੇ ਵਿੱਚ ਜੋਸ਼ ਭਰਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਆ, ਉਹ ਭਾਵੇਂ ਆਪਣੇ ਗਾਇਕੀ ਖੇਤਰ ਦੇ ਨਾਲ ਹੋਵੇ ਜਾਂ ਫਿਰ ਸਟੇਜਾਂ ਤੋਂ ਜਿਹੜਾ ਹੈਗਾ ਉਹਨਾਂ ਵੱਲੋਂ ਬੋਲਿਆ ਗਿਆ ਹੋਵੇ। ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਨੇ ਇਸੇ ਤਰ੍ਹਾਂ ਡਿਸਪਲਿਨ 'ਚ ਰਹਿ ਕੇ ਸ਼ਾਂਤੀਪੂਰਵਕ ਜਿਹੜਾ ਹੈਗਾ ਧਰਨੇ ਚਲਾਉਣਗੇ ਤੇ ਜਿੱਤ ਫਤਿਹ ਆ ਜਿਹੜੀ ਉਹ ਜ਼ਰੂਰ ਹਾਸਲ ਕਰਨਗੇ। ਕੈਮਰਾਮੈਨ ਪਰਮਿੰਦਰ ਦੇ ਨਾਲ ਸਿਮਕਾ ਮੇਰੇ ਵੱਲੋਂ, ਜਾਣੀ ਕਿ ਸੁੱਖਾ ਖੇੜੀ ਵੱਲੋਂ ਸਵਾਗਤ ਹੈ। ਲਗਾਤਾਰ ਦਿੱਲੀ ਬਾਰਡਰਾਂ ਤੇ ਜਿਹੜੇ ਨੇ ਕਲਾਕਾਰ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ ਤੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਦਾ ਜਿਹੜਾ ਕੰਮ ਆ ਉਹ ਲਗਾਤਾਰ ਪਹਿਲੇ ਦਿਨ ਤੋਂ ਹੀ ਕਰ ਰਹੇ ਨੇ। ਸਿੱਪੀ ਬਾਈ ਜੀ ਪਹੁੰਚੇ ਨੇ। ਬਾਈ ਜੀ, ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਸ਼ਾਂਤਪੂਰਵਕ ਚੱਲ ਰਹੇ ਨੇ, ਰੂਪਰੇਖਾ ਉਲੀਕੀ ਜਾਂਦੀ ਪਈ ਆ। ਹੁਣ ਕੀ ਲੱਗਦਾ ਕਿੱਥੇ ਤੱਕ ਠਹਿਰ ਚੁੱਕਿਆ ਆਪਣਾ ਅੰਦੋਲਨ ਤੇ ਅੱਗੇ ਕਿੱਥੇ ਤੱਕ, ਕਿੰਨੇ ਸਮੇਂ ਤੱਕ ਪਹੁੰਚੇਗਾ?
ਅੱਜ ਤੋਂ ਥੋੜੇ ਦਿਨ ਪਹਿਲਾਂ ਵੀ ਮੈਂ ਇੱਥੇ ਆ ਕੇ ਗਿਆ ਸੀਗਾ ਔਰ ਜਿਹੜਾ ਅੱਜ ਦਾ ਇਕੱਠ ਆ ਉਹਦੇ ਨਾਲੋਂ 3 ਗੁਣਾ ਜ਼ਿਆਦਾ ਆ। ਸੋ ਬਾਬੇ ਦੀ ਕਿਰਪਾ ਆ, ਸਾਡੇ ਜਿਹੜੇ ਨੌਜਵਾਨ ਆ ਉਹ ਜਾਗਰੂਕ ਹੋ ਚੁੱਕੇ ਨੇ ਔਰ ਉਹ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਕਿਸਾਨਾਂ ਦਾ ਤੇ ਸਾਡੇ ਮਜ਼ਦੂਰ ਭਰਾਵਾਂ ਦਾ ਸਾਥ ਦੇ ਰਹੇ ਨੇ ਔਰ ਸਰਕਾਰ ਨੂੰ ਝੁਕਣਾ ਹੀ ਪਊਗਾ, ਕਿਉਂਕਿ ਜੋ ਸਰਕਾਰ ਚੁਣੀ ਆ ਉਹ ਸਾਡੇ, ਜੇ ਪੰਜਾਬੀ ਚ ਕਹੀਏ ਤਾਂ ਸਾਡੇ ਨੌਕਰ ਨੇ ਔਰ ਨੌਕਰ ਕਦੇ ਵੀ ਮਾਲਕ ਤੇ ਰਾਜ ਨਹੀਂ ਕਰ ਸਕਦਾ। ਜਨਤਾ ਮਾਲਕ ਆ ਔਰ ਮਾਲਕ ਦੀ ਸੁਣਨੀ ਪਊ ਉਹਨਾਂ ਨੂੰ। ਜੀ।
ਸਿੱਪੀ ਸਾਹਿਬ, ਪਹਿਲੇ ਦਿਨ ਦੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਦੇ ਅੰਦੋਲਨ ਦੀ ਜੇਕਰ ਗੱਲ ਕਰੀਏ, ਕਿ ਲੱਗਦਾ ਕਿ ਲੋਕ, ਨੌਜਵਾਨ, ਬਜ਼ੁਰਗ, ਬੱਚੇ ਜਾਗਰੂਕ ਹੋਏ ਨੇ, ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਵਿਦੇਸ਼ਾਂ ਦੀ ਗੱਲ ਕਰੀਏ ਜਾਂ ਫਿਰ ਦਿੱਲੀ ਇਹਨਾਂ ਬਾਰਡਰਾਂ ਦੀ ਗੱਲ ਕਰੀਏ?
ਡੈਫੀਨਿਟਲੀ ਬਾਈ ਜੀ, ਪਹਿਲੇ ਦਿਨ ਜਦੋਂ ਪ੍ਰੋਟੈਸਟ ਹੋਇਆ ਸੀਗਾ, ਜਦੋਂ ਸ਼ੰਭੂ ਬਾਰਡਰ ਰੁਕਿਆ ਸੀਗਾ, ਉਸ ਦਿਨ ਜਿਹੜਾ ਉੱਥੇ ਇਕੱਠ ਸੀਗਾ ਉਹ ਮੇਰੇ ਹਿਸਾਬ ਦੇ ਨਾਲ ਕੋਈ 5-7 ਹਜ਼ਾਰ ਬੰਦਾ ਸੀਗਾ, ਪਰ ਅੱਜ ਜਿਹੜਾ ਉਹ ਇਕੱਠ ਆ ਉਹ ਲੱਖਾਂ ਦੇ ਵਿੱਚ ਚਲਾ ਗਿਆ ਆ। ਉਸ ਦਿਨ ਜਿੰਨੇ ਨੌਜਵਾਨ ਆਏ ਸੀ ਉਸ ਤੋਂ ਤਾਂ ਮੈਂ ਨਾ ਕਈ ਗੁਣਾ ਜ਼ਿਆਦਾ ਨੌਜਵਾਨ, ਮਤਲਬ ਹੁਣ ਤਾਂ ਇਹ ਗੱਲ ਲੁਕੀ ਰਹਿ ਹੀ ਨਹੀਂ ਗਈ ਔਰ ਹਰ ਇੱਕ ਨੌਜਵਾਨ ਨੂੰ, ਹਰ ਸਾਡੇ ਬਜ਼ੁਰਗ ਨੂੰ, ਸਾਡੇ ਭਰਾਵਾਂ ਨੂੰ, ਈਵਨ ਸਾਡੀਆਂ ਭੈਣਾਂ ਨੂੰ ਵੀ ਘਰੇ ਬੈਠੇ ਪਤਾ ਕਿ ਇਹ ਲੜਾਈ ਕਿਸ ਕੰਮ ਨੂੰ ਲੈ ਕੇ ਲੜ ਰਹੀ ਆ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ, ਪਰ ਜਿਹੜੀ ਹੁਣ ਜਿਹੜੀ ਇਹ news ਆਏ ਹਰ ਤੱਕ ਪਹੁੰਚ ਚੁੱਕੀ ਆ ਔਰ ਨੌਜਵਾਨ ਇਸ ਲਹਿਰ ਨਾਲ ਜੁੜ ਚੁੱਕੇ ਨੇ ਜੀ।
ਸਿੱਪੀ, ਜੇਕਰ ਗੱਲ ਕਰੀਏ ਹੁਣ ਤੱਕ ਮੀਟਿੰਗਾਂ ਦੇ ਜਿਹੜੇ ਦੌਰ ਨੇ ਉਹ ਸਮਾਪਤ ਹੋ ਚੁੱਕੇ ਨੇ। ਮੀਟਿੰਗਾਂ ਦੇ ਵਿੱਚ ਜਿਹੜੀ ਆਸ ਹੁੰਦੀ ਸੀ, ਚਾਹੇ ਉਹ ਕਿਸਾਨਾਂ ਨੂੰ, ਵਿਦੇਸ਼ 'ਚ ਬੈਠੇ ਲੋਕਾਂ ਨੂੰ, ਪੰਜਾਬ 'ਚ ਬੈਠੀਆਂ ਮਾਵਾਂ ਭੈਣਾਂ ਨੂੰ ਇੱਕ ਆਸ ਹੁੰਦੀ ਸੀ, ਸ਼ਾਇਦ ਅੱਜ 2 ਤੋਂ ਇੰਨੇ ਤੱਕ ਮੀਟਿੰਗ ਚੱਲ ਰਹੀ ਹੈ, ਸ਼ਾਇਦ ਅੱਜ ਕੁਝ ਹੋ ਜਾਏ। ਹਾਲਾਂਕਿ ਪ੍ਰਸਤਾਵ ਵੀ ਦਿੱਤੇ ਉਹਨਾਂ ਨੇ ਬਦਲਾਵ ਦੇ ਕੇ ਇਹਨਾਂ ਕਾਨੂੰਨਾਂ 'ਚ ਬਦਲਾਵ ਕੀਤਾ ਜਾਂਦਾ। ਜੇਕਰ ਕੇਂਦਰ ਸਰਕਾਰ ਮੰਨ ਹੀ ਰਹੀ ਆ ਕਿ ਜਿਹੜੇ ਇਹ ਬਦਲਾਵ ਕੀਤੇ ਜਾ ਸਕਦੇ, it means ਉਹ ਕਾਨੂੰਨ ਸਹੀ ਨਹੀਂ, ਉਹਨੂੰ ਦਰੁਸਤ ਕੀਤਾ ਜਾ ਸਕਦਾ, ਤੇ ਕੀ ਲੱਗਦਾ ਕਿ ਇਹ ਦਰੁਸਤ ਦੀ ਬਜਾਏ ਉਹਨੂੰ ਖਤਮ ਹੀ ਕਰਨਾ ਚਾਹੀਦਾ ਜੇ ਗਲਤੀ ਇਹੀ ਨੇ?
ਦੇਖੋ ਜੀ, ਜੇ ਗਲਤੀ ਹੋਈ ਨੇ, ਗਲਤੀ ਹੋਈ ਆ ਤਾਂ ਉਹਨਾਂ ਨੂੰ ਰੱਦ ਹੀ ਕਰਨਾ ਚਾਹੀਦਾ। ਔਰ ਜਿੱਦਾਂ ਆਪਾਂ ਕਹੀਏ ਕਿ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਬਹੁਤ ਲੰਬਾ ਐਕਸਪੀਰੀਅੰਸ ਆ। ਅਸੀਂ ਪਹਿਲਾਂ ਵੀ ਉਹਨਾਂ ਨੂੰ ਹੀ ਫੋਲੋ ਕਰ ਰਹੇ ਸੀ, ਜਿਵੇਂ ਮੈਂ ਹੁਣ ਬੋਲਿਆ ਸੀਗਾ ਕਿ ਸਾਨੂੰ ਉਹਨਾਂ ਨੇ ਕਿਹਾ ਸੀ ਆਪਾਂ 26 ਤਰੀਕ ਦੇ ਨੇੜੇ ਨਵੰਬਰ 'ਚ ਆਪਾਂ ਦਿੱਲੀ ਨੂੰ ਕੂਚ ਕਰਨੀ ਆ ਸਾਹਮਣੇ। ਹਾਲਾਂਕਿ ਜਿੰਨਾ ਅਸੀਂ ਯੰਗ ਬਲੱਡ ਸੀ, ਅਸੀਂ ਉਸ ਵੇਲੇ ਕਹਿੰਦੇ ਸੀ ਕਿ ਨਹੀਂ, ਆਪਾਂ ਨੂੰ ਹੁਣੇ ਤੋਂ ਚੱਲਣਾ ਚਾਹੀਦਾ, ਪਰ ਸ਼ਾਇਦ ਉਹ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਬਹੁਤ ਲੰਬਾ ਆ। ਉਹਨਾਂ ਨੇ ਸਾਨੂੰ ਉਸ ਵੇਲੇ ਕਿਹਾ ਸੀਗਾ ਕਿ ਆਪਾਂ ਕਿਉਂਕਿ ਝੋਨੇ ਦੀ ਫਸਲ ਕੱਟਣ ਵਾਲੀ ਸੀਗੀ ਤੇ ਕਣਕ ਬੀਜਣ ਵਾਲੀ ਸੀ। ਹੁਣ ਝੋਨਾ ਕੱਟ ਲਿਆ, ਕਣਕ ਬੀਜ ਕੇ ਜੱਟ ਸਾਰੇ ਵਿਹਲੇ ਹੋ ਗਏ ਨੇ, ਭਰਾ ਸਾਡੇ ਮਜ਼ਦੂਰ ਵੀ ਵਿਹਲੇ ਨੇ। ਸੋ ਹੁਣ ਪ੍ਰੋਪਰ